ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਲੁਧਿਆਣਾ ਵਿੱਚ ਦਿੱਤੇ ਪੰਜਾਬ ਸਰਕਾਰ ਪ੍ਰਤੀ ਬਿਆਨ ਉੱਤੇ ਸਿਆਸਤ ਗਰਮਾਂਦੀ ਨਜ਼ਰ ਆ ਰਹੀ ਹੈ। ਗ੍ਰਹਿ ਮੰਤਰੀ ਨੇ ਕਿਹਾ ਸੀ ਕਿ 4 ਜੂਨ ਤੋਂ ਬਾਅਦ ਪੰਜਾਬ ਦੀ ਭਗਵੰਤ ਮਾਨ ਸਰਕਾਰ ਜ਼ਿਆਦਾ ਲੰਬੀ ਨਹੀਂ ਚੱਲੇਗੀ, ਜਿਸ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬੀਆਂ ਨੂੰ ਧਮਕਾਇਆ ਡਰਾਇਆ ਨਹੀਂ ਜਾ ਸਕਦਾ। ਮੁੱਖ ਮੰਤਰੀ ਨੇ ਕਿਹਾ ਕਿ ਭਾਜਪਾ ਵਾਲੇ ਪੰਜਾਬ ਵਿੱਚ ਵੋਟਾਂ ਮੰਗਣ ਆਏ ਹਨ ਕਿ ਧਮਕੀਆਂ ਦੇਣ। ਉਹਨਾਂ ਕਿਹਾ ਕਿ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੂੰ ਤੋੜ ਸਕੋ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ 92 ਵਿਧਾਇਕ ਦਿੱਤੇ ਹਨ, ਅਸੀਂ ਕੋਈ ਪੈਸਾ ਵੰਡ ਕੇ ਸਰਕਾਰ ਨਹੀਂ ਬਣਾਈ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਭਗਵੰਤ ਮਾਨ ਨੂੰ ਖਰੀਦ ਸਕਦੇ ਹੋ, ਪਰ ਖਰੀਦਿਆ ਉਹ ਜਾਂਦਾ ਹੈ ਜੋ ਮੰਡੀ ਵਿੱਚ ਹੋਵੇ, ਅਸੀਂ ਵਿਕਾਊ ਨਹੀਂ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਵਾ ਦਿੱਤੇ, ਇਹ ਨਾ ਸੋਚ ਲੈਣ ਕਿ ਪੰਜਾਬੀਆਂ ਨੂੰ ਡਰਾ ਧਮਕਾ ਸਕਦੇ ਹਨ।
ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ। ਪ੍ਰਧਾਨ ਮੰਤਰੀ ਆਇਆ, ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ, ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ। ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ। ਇਹ ਕਿੱਧਰ ਨੂੰ ਜਾਂਦੀ ਹੈ ਗੱਲ? ਇਹਨਾਂ ਨੂੰ ਐਂ ਲੱਗਦਾ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ। ਉਹ ਭਗਵੰਤ ਮਾਨ ਹੈ, ਉਹ ਖਰੀਦਿਆ ਤਾਂ ਉਹ ਜਾਂਦਾ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਉਂਗੇ? ਤੁਹਾਡਾ ਹਜ਼ਾਰਾਂ ਕਰੋੜ, ਤੁਹਾਡਾ ਫਲਾਨਾ ਧਮਕਾ ਕੁਛ ਨਹੀਂ ਚੱਲੂ, ਨਾ ਧਮਕੀ ਚੱਲੂ। ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ, 80% ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ। ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ। ਪਿਆਰ ਨਾਲ ਪੰਜਾਬੀਆਂ ਤੋਂ ਜੋ ਮਰਜ਼ੀ ਕਰਾ ਲਓ, ਪਰ ਜਦੋਂ ਪੰਜਾਬੀ ਆਪਣੀ ਅਣਖ ਆਬਰੂ ਤੇ ਆ ਜਾਂਦਾ ਫਿਰ ਉਹ ਜਵਾਬ ਦੇਣਾ ਵੀ ਜਾਣਦਾ। ਕਿਸਾਨ ਬੈਠੇ ਰਹੇ 1.5 ਸਾਲ ਉੱਥੇ, 750 ਸ਼ਹੀਦ ਹੋ ਗਿਆ। ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੈਥੋਂ ਗਲਤ ਹੋ ਗਿਆ ਕੰਮ, ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ। ਸੋ ਵੀਰੋ, ਇਹ ਗਿੱਦੜ ਭਮੂਕੀਆਂ ਕਿਸੇ ਹੋਰ ਨੂੰ ਦੇਣ, ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜੇ ਹੋ।
ਪ੍ਰਧਾਨ ਮੰਤਰੀ ਮੋਦੀ 30 ਜੂਨ ਨੂੰ ਪੰਜਾਬ ਦੇ ਹੁਸ਼ਿਆਰਪੁਰ ਦਾ ਦੌਰਾ ਕਰਨਗੇ। ਪੀਐਮ ਮੋਦੀ ਇੱਥੇ ਦੁਸ਼ਹਿਰਾ ਮੈਦਾਨ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨਗੇ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਲਈ 1 ਜੂਨ ਨੂੰ ਵੋਟਾਂ ਪੈਣਗੀਆਂ ਤੇ ਚੋਣ ਪ੍ਰਚਾਰ 30 ਮਈ ਨੂੰ ਸ਼ਾਮ 5 ਵਜੇ ਸਮਾਪਤ ਹੋ ਜਾਵੇਗਾ। ਭਾਜਪਾ ਨੇਤਾਵਾਂ ਦਾ ਮੰਨਣਾ ਹੈ ਕਿ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਪੀਐਮ ਮੋਦੀ ਦਾ ਇੱਕ ਹੋਰ ਦੌਰਾ ਵੋਟਰਾਂ ਦੇ ਮਨ ਵਿੱਚ ਜੋੜਨ ਵਿੱਚ ਮਦਦਗਾਰ ਸਾਬਤ ਹੋ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਲਈ ਭਾਜਪਾ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਤੋਂ ਪਹਿਲਾਂ ਪੀਐਮ ਮੋਦੀ 23-24 ਮਈ ਨੂੰ ਪੰਜਾਬ ਦਾ ਦੌਰਾ ਕਰ ਚੁੱਕੇ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਟਿਆਲਾ, ਗੁਰਦਾਸਪੁਰ ਅਤੇ ਜਲੰਧਰ ਵਿੱਚ ਭਾਜਪਾ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਸੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਲੰਧਰ ਵਿੱਚ ਆਪ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਵਿੱਚ ਲੱਗੇ ਹੋਏ ਹਨ, ਉੱਥੇ ਹੀ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਸੁਨੀਤਾ ਕੇਜਰੀਵਾਲ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਪਰਿਕਰਮਾ ਕਰਕੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦੱਸ ਦੇਈਏ ਕਿ 1 ਜੂਨ ਨੂੰ ਪੰਜਾਬ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ। ਉਸ ਨੂੰ ਲੈ ਕੇ ਲਗਾਤਾਰ ਹੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਹੁਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਇਸ ਪ੍ਰਚਾਰ ਦੇ ਵਿੱਚ ਸੁਨੀਤਾ ਕੇਜਰੀਵਾਲ ਵੀ ਆਮ ਆਦਮੀ ਪਾਰਟੀ ਦੀ ਸਟਾਰ ਪ੍ਰਚਾਰਕ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਲਈ ਚੋਣ ਪ੍ਰਚਾਰ ਕੀਤਾ ਅਤੇ ਅਬੋਹਰ ਵਿੱਚ ਜਨਤਕ ਰੈਲੀ ਨੂੰ ਸੰਬੋਧਨ ਕੀਤਾ। ਇਸ ਦੌਰਾਨ ਸੁਖਬੀਰ ਬਾਦਲ ਤੇ ਚੁਟਕੀ ਲੈਂਦਿਆਂ ਉਹਨਾਂ ਕਿਹਾ ਕਿ ਮੇਰੇ ਹੁੰਦਿਆਂ ਮੈਂ ਕਦੇ ਸੁਖਬੀਰ ਬਾਦਲ ਨੂੰ ਸੰਸਦ ਵਿੱਚ ਨਹੀਂ ਦੇਖਿਆ। ਫਿਰੋਜ਼ਪੁਰ ਦਾ ਕੋਈ ਮੁੱਦਾ ਉਠਾਉਣਾ ਜਾਂ ਕੰਮ ਕਰਾਉਣ ਦੀ ਤਾਂ ਗੱਲ ਛੱਡ ਦਿਓ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਪਤਾ ਸੀ ਕਿ ਉਹ ਬੁਰੀ ਤਰ੍ਹਾਂ ਹਾਰਨ ਵਾਲੇ ਹਨ, ਇਸ ਲਈ ਉਹ ਫਿਰੋਜ਼ਪੁਰ ਤੋਂ ਭੱਜ ਗਏ।
ਇਹ ਰਿਟਾਇਰ ਹੋਣ ਲੱਗੇ ਨੇ ਹੁਣ। ਮੈਨੂੰ ਇੱਕ ਅੰਦਰਲੀ ਹੋਰ ਦੱਸ ਦੇਣਾ ਤੁਹਾਨੂੰ, ਸੁਖਬੀਰ ਬਾਦਲ ਨੇ ਕਿਹਾ, ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ, ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਹੈ, ਨਹੀਂ ਉਹਦਾ ਕੋਈ ਹੋਰ ਕੰਮ ਕਰੀਏ। ਮੇਰੇ ਵੀਰ ਬਣ ਕੇ ਇਹਨੂੰ ਤਾਂ ਰਿਟਾਇਰ ਕਰੋ, ਇਹਦੀ ਰਿਟਾਇਰਮੈਂਟ ਤਾਂ ਆਪਣੇ ਹੱਥ 'ਚ ਹੈ। ਹੈਂ, ਹੋ ਗਿਆ, ਕਰੋ ਰਿਟਾਇਰ ਯਾਰ ਇਹਨੂੰ। ਬੜੇ ਦੁਖੀ ਕੀਤੇ ਆ ਯਾਰ ਇਹਨਾਂ ਨੇ। ਪੰਜਾਬੀ ਬੋਲੀ ਨਹੀਂ ਆਉਂਦੀ, ਰੋਜ਼ ਮੀਆਂ ਬੀਵੀ ਗਲਤ ਪੰਜਾਬੀ ਬੋਲਦੇ ਆ। ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰਸਿਮਰਤ ਕੌਰ, ਪਹਿਲੇ ਇਹ ਚੋਨਾ ਤੇ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਏ ਜਾਂ ਚੋਣਾ ਕਹਿੰਦੀ ਏ? ਪੰਜਾਬੀ ਤਾਂ ਪੜ੍ਹੀ ਨਹੀਂ ਕਦੇ। ਇਹ ਭਗਵੰਤ ਮਾਨ ਛੁਰਾ ਗੋਪਦਾ, ਇਹ ਭਰਮ ਫੈਲਾਉਂਦਾ। ਉਹ ਪੰਜਾਬੀ ਸਿੱਖ ਲੈ ਪਹਿਲਾਂ, ਮੈਂ ਕਿਹਾ ਬੀਬਾ, ਬਾਅਦ ਚ ਗੱਲ ਕਰੀਂ ਸਾਡੇ ਨਾਲ। ਅੱਛਾ ਹੋਰ ਦੇਖੋ, 90% ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਮਿੰਟ ਬਾਈ ਜੀ, ਗੱਲ ਸੁਣਿਓ ਬਾਈ ਜੀ। ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ, ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਣੀ ਸਾਹਿਬਾ, ਬੀਬਾ ਜੀ। ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ, ਗੁਰਮੇਲ ਵਾਲੀ।
ਸ਼ੇਰੇ ਵਾਲੀ, ਤੇਰੇ ਵਾਲੀ, ਮੇਰੇ ਵਾਲੀ। ਇਹ ਬੀਬਾ ਜੀ ਹੱਦ ਹੈ ਯਾਰ, ਇਹਨਾਂ ਦੇ ਰੁਤਬੇ ਵਾਪਸ ਲਓ। ਜਦੋਂ ਹਾਰ ਗਏ, ਹੁਣ ਤੁਸੀਂ ਦੇਖੋ ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ। ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾਹ ਹਰਸਿਮਰਤ ਕੌਰ, ਹੁਣ ਕੀ ਪੋਸਟਰ ਲੱਗੇ ਹੋਏ ਨੇ? ਤੁਹਾਡੀ ਨਿਮਾਣੀ ਸੇਵਾਦਾਰ। ਆਹਾ ਹਾ ਹਾ, ਮੈਂ ਕਿਹਾ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ। ਹੈ ਗੁਰਬਾਣੀ ਗਲੀਆਂ 'ਚ ਰੋਲਤੀ। ਕਾਹਦੀ ਸੇਵਾ ਕੀਤੀ ਤੁਸੀਂ? ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ 'ਚ ਰੋਲਤਾ, ਰੂੜੀਆਂ 'ਚ ਰੋਲਤਾ। ਤੁਸੀਂ ਕਾਹਦੇ ਸੇਵਾਦਾਰ ਹੋ? ਸੇਵਾਦਾਰ।
ਕੱਲ ਬੀਜੇਪੀ ਪਾਰਟੀ ਵੱਲੋਂ ਪ੍ਰਚਾਰ ਕਰਨ ਲਈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਲੁਧਿਆਣੇ ਆਏ ਸੀ। ਤੁਸੀਂ ਸਾਰਿਆਂ ਨੇ ਕਵਰ ਕੀਤਾ ਹੋਣਾ, ਤੁਸੀਂ ਸੁਣਿਆ ਹੋਣਾ। ਉਹ ਲੋਕ ਸਭਾ ਦੇ ਵਿੱਚ ਵੋਟਾਂ ਮੰਗਣ ਦੀ ਬਜਾਏ ਪੰਜਾਬੀਆਂ ਨੂੰ ਧਮਕੀ ਦੇ ਕੇ ਗਏ ਆ ਕਿ 4 ਜੂਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਅਸੀਂ, ਭਗਵੰਤ ਮਾਨ ਸੀਐਮ ਨਹੀਂ ਰਹੂਗਾ। ਇਲੈਕਸ਼ਨ ਤਾਂ ਸੈਂਟਰ ਸਰਕਾਰ ਦੀ ਹੈ ਤੇ ਉਹ ਇਦਾਂ ਧਮਕੀਆਂ ਦੇ ਰਹੇ ਇੱਕ ਚੁਣੀ ਹੋਈ ਸਰਕਾਰ ਨੂੰ। ਅਸਲ 'ਚ ਨਾ ਖੂਨ ਮੂੰਹ ਨੂੰ ਲੱਗਿਆ ਹੋਇਆ ਹੈ। ਪਹਿਲਾਂ ਇਹ ਹੋਰਨਾਂ ਪਾਰਟੀਆਂ ਦੇ ਐਮਐਲਏ ਖਰੀਦਦੇ ਰਹੇ ਹੈ, ਅਸਤੀਫੇ ਦਵਾਉਂਦੇ ਰਹੇ ਹੈ, ਬਾਈ ਇਲੈਕਸ਼ਨਾਂ ਰਾਹੀਂ ਜਿੱਤਦੇ ਰਹੇ ਹੈ। ਜਿਵੇਂ ਚੰਡੀਗੜ੍ਹ 'ਚ ਮੇਅਰ ਦਾ ਕੀਤਾ ਸੀ, ਉਹ ਤਾਂ ਖੁਸ਼ਕਿਸਮਤੀ ਨਾਲ ਕੈਮਰੇ ਲੱਗੇ ਹੋਏ ਸੀ ਤੇ ਸੁਪਰੀਮ ਕੋਰਟ ਨੇ ਫੈਸਲਾ ਕਰਤਾ। ਪੰਜਾਬੀ ਜਿਹੜੇ ਨੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਲੈਣ ਵਾਸਤੇ ਪੰਜਾਬੀਆਂ ਦੀਆਂ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਸਾਡੇ ਪੁਰਖਿਆਂ ਨੇ, ਤੇ ਦੇਸ਼ ਦੇ ਗ੍ਰਹਿ ਮੰਤਰੀ ਬਣ ਕੇ ਧਮਕੀਆਂ ਦੇਣ ਆ ਗਏ ਪੰਜਾਬੀਆਂ ਨੂੰ। ਪਿਆਰ ਨਾਲ ਸਾਥੋਂ ਜੋ ਮਰਜ਼ੀ ਕਰਾ ਲਓ, ਪਰ ਜੇ ਤੁਹਾਨੂੰ ਪੰਜਾਬੀਆਂ ਨੂੰ ਕੋਈ ਧਮਕੀ ਦੇਊਗਾ ਜਾਂ ਡਰਾਊਗਾ, ਉਹਦਾ ਬਹੁਤ ਉਲਟਾ ਅਸਰ ਹੁੰਦਾ। ਇਹ ਕਿਸਾਨਾਂ ਦੇ ਅੰਦੋਲਨ ਵੇਲੇ ਦੇਖਿਆ ਹੋਇਆ ਲੋਕਾਂ ਨੇ, ਮੋਦੀ ਨੇ ਵੀ ਦੇਖਿਆ ਹੋਇਆ ਕਿ ਸਵਾ ਸਾਲ ਡੇਢ ਸਾਲ ਜਿੱਦ ਕਰੀ ਬੈਠਾ ਰਿਹਾ, ਪਰ ਡੇਢ ਸਾਲ ਬਾਅਦ ਮਾਫੀ ਮੰਗਣੀ ਪੈ ਗਈ ਕਿ ਮੇਰੀ ਤਪੱਸਿਆ ਮੇਂ ਕਹੀਂ ਕਮੀ ਰਹਿ ਗਈ ਹੈ। ਸੋ ਇਹ ਗੱਲ ਕਹਿਣਾ ਕਿ ਅਸੀਂ ਪੰਜਾਬ ਦੀ ਸਰਕਾਰ ਤੋੜ ਦਾਂਗੇ, 92 ਸੀਟਾਂ ਨੇ ਜੀ, ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ? 3। ਉਹ 3 ਵੀ ਨਹੀਂ ਆਉਣੀਆਂ ਇਸ ਵਾਰ, ਜਦੋਂ ਇਲੈਕਸ਼ਨ ਹੋਊਗੀ ਉਹ 'ਚ 3 ਵੀ ਨਹੀਂ ਆ ਰਹੀਆਂ। ਬੀਜੇਪੀ ਜ਼ੀਰੋ ਹੋ ਰਹੀ ਹੈ ਪੰਜਾਬ 'ਚੋਂ ਤੇ ਧਮਕੀਆਂ ਦੇ ਰਹੇ ਕਿ ਸਰਕਾਰ ਤੋੜ ਦਾਂਗੇ ਅਸੀਂ, ਅਰਵਿੰਦ ਕੇਜਰੀਵਾਲ ਜੇਲ੍ਹ ਚਲਾ ਜਾਊਗਾ 2 ਜੂਨ ਨੂੰ, ਉਹ ਤੋਂ ਬਾਅਦ ਸਰਕਾਰ ਤੋੜ ਦਾਂ। ਕਮਾਲ ਦੀ ਗੱਲ ਹੈ। ਸਾਨੂੰ ਕੀ ਸਮਝਦੇ ਤੁਸੀਂ? ਵਿਕਾਊ ਮਾਲ ਸਮਝੇ ਸਾਨੂੰ?
ਅਮਿਤ ਸ਼ਾਹ ਜੀ, ਕੀਮਤ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ। ਜਿਹੜਾ ਮੰਡੀ 'ਚ ਹੈ ਨਹੀਂ, ਉਹਦੀ ਕੀਮਤ ਕੀ ਲਾ ਦੋਗੇ? 92 ਸੀਟਾਂ ਦਿੱਤੀਆਂ ਲੋਕਾਂ ਨੇ, 40 40, 50 50, 60 60, 70 70 ਹਜ਼ਾਰ ਤੇ ਜਿੱਤੇ ਹੋਏ ਆ। ਕੋਈ ਛੋਟਾ ਮਾਰਜਨ ਨਹੀਂ ਹੈਗਾ। ਤੇ ਤੁਸੀਂ ਸੋਚਦੇ ਹੋ ਵੀ ਅਸੀਂ ਇੱਦਾਂ ਹੀ ਤੋੜ ਦਾਂਗੇ? ਆਮ ਆਦਮੀ ਪਾਰਟੀ ਕੋਈ ਛੋਟਾ ਮੋਟਾ ਕੋਈ ਡੱਕਾ ਹੈ ਕਿਤੇ ਟੁੱਟ ਜੂਗੀ? ਆਮ ਆਦਮੀ ਪਾਰਟੀ ਸੰਗਠਨ ਹੈ। ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਕੇਜਰੀਵਾਲ ਇੱਕ ਵਿਅਕਤੀ ਥੋੜ੍ਹੀ ਹੈ। ਵਿਅਕਤੀ ਨੂੰ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਅੰਦਰ ਕਰੋਗੇ? ਪਹਿਲਾਂ ਕਰਕੇ ਦੇਖ ਲਿਆ ਇਹਨਾਂ ਨੇ ਅੰਦਰ। ਹੇਮੰਤ ਸੋਰੇਨ ਨੂੰ ਅੰਦਰ ਕਰਤਾ, ਕਹਿੰਦੇ ਲੜ ਇਲੈਕਸ਼ਨ ਸਾਡੇ ਨਾਲ ਹੁਣ। ਸ਼ਿਵ ਸੈਨਾ ਤੋੜਤੀ, ਕਹਿੰਦੇ ਲੜੋ ਹੁਣ। ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਕਹਿੰਦੇ ਲੜੋ ਸਾਡੇ ਨਾਲ। ਅਰਵਿੰਦ ਜੀ ਨੂੰ ਅੰਦਰ ਕਰਤਾ, ਕਹਿੰਦੇ ਲੜੋ ਸਾਡੇ ਨਾਲ। ਸਾਰੀਆਂ ਵਿਰੋਧੀ ਪਾਰਟੀਆਂ ਨੂੰ ਅੰਦਰ ਕਰਕੇ, ਈਡੀ ਭੇਜ ਕੇ, ਕਦੇ ਕੁਝ ਡਰਾ ਕੇ, ਬਾਅਦ 'ਚ ਕਹਿੰਦੇ ਇਲੈਕਸ਼ਨ ਲੜ ਲਓ ਸਾਡੇ ਨਾਲ ਹੁਣ। ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ 2 ਦਿਨ। ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ? ਕੀ ਗੱਲ, ਮੇਰੇ ਬੌਸ ਨੇ, ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜੇਲ੍ਹ 'ਚ ਮਿਲਣ ਨਹੀਂ ਜਾ ਸਕਦੇ? ਮਤਲਬ ਹੱਦ ਹੈਰਾਨੀ ਦੀ। ਕਹਿੰਦੇ ਕਿ ਦਿੱਲੀ ਦਰਬਾਰ, ਇਹ ਕਿਹੜਾ ਦਿੱਲੀ ਦਰਬਾਰ ਹੈ? ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ, ਉਹਨੂੰ ਚੱਕ ਕੇ ਮਾਰਦੇ ਆ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ। ਦੋ ਬੰਦਿਆਂ ਤੋਂ ਬਾਅਦ ਨਾਂ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ, ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਹਰੇ। ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ, ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ। ਸੋ ਇਹ ਧਮਕੀ ਦੇਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋੜ ਦੇਣਗੇ, ਇਹ ਬਹੁਤ ਗਲਤਫਹਿਮੀ 'ਚ ਨੇ, ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ। ਆਮ ਆਦਮੀ ਪਾਰਟੀ ਦੀ ਸਰਕਾਰ ਇਕੱਲੇ ਆ 3 ਸਾਲ ਨਹੀਂ, ਅਗਲੇ 15 ਸਾਲਾਂ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ। 7 ਸਾਡੇ ਰਾਜ ਸਭਾ ਦੇ ਨੇ, ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪ ਪਾਠਕ ਜੀ, 7 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਜਾਣਗੇ ਹੁਣ ਲੋਕ ਸਭਾ 'ਚ, 20, 4 ਦਿੱਲੀ ਤੋਂ ਆ ਰਹੇ ਆ, 1 ਕੁਰੂਕਸ਼ੇਤਰ ਤੋਂ, 25, 2 ਗੁਜਰਾਤ ਤੋਂ, 2 ਆ ਰਹੇ ਅਸਾਮ ਤੋਂ, 27 28 ਹੋ ਗਏ ਜੀ, 3 ਦਿੱਲੀ ਤੋਂ ਨੇ ਰਾਜ ਸਭਾ, 32 35 ਹੋ ਗਏ। ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਆਮ ਆਦਮੀ ਪਾਰਟੀ 4 ਜੂਨ ਨੂੰ। ਆਪਣੀਆਂ ਆਪਣੀਆਂ ਬਚਾਓ। ਖਰਗੋਸ਼ ਨੂੰ ਕਿਸੇ ਨੇ ਕਿਹਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਣਾ ਬਾਜੇ ਉਹੀ ਬਹੁਤ ਹੈ। ਸੋ ਆਪਣਾ ਫਿਕਰ ਕਰੋ ਜੀ। ਜੋ 5 ਚਰਨਾਂ 6 ਚਰਨਾਂ ਦੇ ਵਿੱਚ ਲੋਕਾਂ ਨੇ ਦੱਸਤਾ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਬਦਲ ਗਿਆ। ਪ੍ਰਧਾਨ ਮੰਤਰੀ ਕਦੇ ਇਸ ਲੈਵਲ ਤੇ ਦੇਖਿਆ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ ਇੰਡੀਆ ਗਠਬੰਧਨ ਵਾਲੇ ਤੁਹਾਡੀਆਂ 3 ਬੱਕਰੀਆਂ ਚੋਂ 2 ਬੱਕਰੀਆਂ ਲੈ ਜਾਣਗੇ। ਪ੍ਰਧਾਨ ਮੰਤਰੀ ਬੋਲ ਰਹੇ, 2 ਮੱਝਾਂ ਚੋਂ ਇੱਕ ਮੱਝ ਲੈ ਜਾਣਗੇ। ਜੇ ਤੁਹਾਡੇ ਕੋਲ 2 ਚੱਪਲਾਂ ਨੇ, ਇੱਕ ਚੱਪਲ ਚੱਕ ਕੇ ਲੈ ਜਾਣਗੇ। ਜੇ ਤੁਹਾਡੇ ਕੋਲ ਸਾਈਕਲ ਹੈ, ਉਹਦਾ ਹੈਂਡਲ ਲੈ ਜਾਣਗੇ ਜਾਂ ਪੈਡਲ ਲੈ ਜਾਣਗੇ। ਇਹ ਸਰਪੰਚ ਲੈਵਲ ਤੱਕ ਦੇ ਵੀ ਮਸਲੇ ਨਹੀਂ ਹੈਗੇ। ਹਿੰਦੀ ਦੇ ਵਿੱਚ ਮੂਲ ਲਫ਼ਜ਼ ਸ਼ਬਦ 1.5 ਲੱਖ ਹੈ, ਬਾਕੀ ਹਰ ਭਾਸ਼ਾ ਅਡਾਪਟ ਕਰਦੀ ਹੈ, ਸੰਸਕ੍ਰਿਤ ਚੋਂ, ਉਰਦੂ ਚੋਂ, ਫਾਰਸੀ ਚੋਂ। ਹਿੰਦੀ ਕੋਲੇ 6.5 ਲੱਖ ਲਫ਼ਜ਼ ਹੈ ਹਿੰਦੀ ਕੋਲੇ, ਪ੍ਰਧਾਨ ਮੰਤਰੀ ਕੋਲੇ 10 ਹੈ। ਹਿੰਦੁਸਤਾਨ, ਪਾਕਿਸਤਾਨ, ਕਬਰਸਤਾਨ, ਸ਼ਮਸ਼ਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲ ਸੂਤਰ, ਬਸ ਆ ਪ੍ਰਧਾਨ ਮੰਤਰੀ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਆਪਣੇ 8 ਸਾਲਾਂ ਦੇ ਕੰਮ ਤੇ ਵੋਟ ਮੰਗ ਰਹੇ ਆ। ਮੈਂ ਇਕੱਲੇ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕਿ ਮੈਂ ਸਕੂਲ ਬਣਾਤੇ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਥਰਮਲ ਪਲਾਂਟ ਖਰੀਦ ਲਏ, ਮੈਂ 43,000 ਨੌਕਰੀਆਂ ਦੇਤੀਆਂ, ਮੈਂ ਫਿਊਚਰ 'ਚ ਬਹੁਤ ਇਨਫਰਾਸਟ੍ਰਕਚਰ ਆ ਰਿਹਾ, ਇੰਡਸਟਰੀ ਆ ਰਹੀ ਹੈ, ਵੋਟਾਂ ਪਾਓ, ਪੋਜ਼ਿਟਿਵ ਮੰਗ ਰਹੇ ਹਾਂ। ਆਮ ਆਦਮੀ ਪਾਰਟੀ ਨਾਮ ਕੀ ਰਾਜਨੀਤੀ ਨਹੀਂ ਕਰਤੀ, ਕਾਮ ਕੀ ਕਰਤੀ ਹੈ। ਪ੍ਰਧਾਨ ਮੰਤਰੀ 10 ਸਾਲ ਬਾਅਦ ਇੱਕ ਸਕੂਲ ਨਹੀਂ ਗਿਣਾ ਸਕਦਾ, ਇੱਕ ਨੌਕਰੀ ਨਹੀਂ ਗਿਣਾ ਸਕਦਾ। ਮੰਗਲ ਸੂਤਰ, ਮਟਨ, ਮਛਲੀ, ਪਾਕਿਸਤਾਨ, ਬਸ। ਜੋ ਨਫ਼ਰਤ ਦੀ ਰਾਜਨੀਤੀ ਇਹ ਕਰਦੇ ਆ, ਇਹ ਬਹੁਤ ਖਤਰਨਾਕ ਹੈ ਦੇਸ਼ ਲਈ। ਤਾਨਾਸ਼ਾਹੀ ਜਿਹੜੀ ਆ ਉਹ ਖਤਮ ਕਰਨੀ ਪੈਣੀ ਹੈ। ਬਾਬਾ ਸਾਹਿਬ ਦਾ ਸੰਵਿਧਾਨ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ। ਆਪ ਹੀ ਕਹਿ ਚੁੱਕੇ ਹੈ, ਸਾਨੂੰ 400 ਸੀਟਾਂ ਦੇ ਦਿਓ, ਸੰਵਿਧਾਨ ਬਦਲ ਦਿਆਂਗੇ। ਮੁੜ ਕੇ ਦੇਸ਼ 'ਚ ਇਲੈਕਸ਼ਨ ਹੀ ਨਹੀਂ ਹੋਣੀ। ਤਾਂ ਇੱਥੇ ਆ ਕੇ ਧਮਕੀਆਂ ਦੇ ਕੇ ਜਾਂਦੇ ਆ। ਸੋ ਮੈਂ ਕਹਿਣਾ ਚਾਹੁੰਦਾ ਐਚਐਮ ਸਾਹਿਬ ਨੂੰ, ਅਸੀਂ ਤੁਹਾਡਾ ਰਿਗਾਰਡ ਕਰਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਹੋ, ਪਰ ਇਸ ਤਰ੍ਹਾਂ ਕਿਤੇ ਆ ਕੇ ਤੁਸੀਂ ਕਿਸੇ ਸਟੇਟ ਨੂੰ ਜਾਂ ਸਟੇਟ ਦੇ ਮੁੱਖ ਮੰਤਰੀ ਨੂੰ ਕਹਿ ਕੇ ਜਾਓ, ਇਹਨੂੰ ਤਾਂ ਅਸੀਂ ਲਾਹ ਦਿਆਂਗੇ, ਇਹਨੂੰ ਤਾਂ ਅਸੀਂ ਤੋੜ ਲਾਂਗੇ, ਇਹਨੂੰ ਤਾਂ ਅਸੀਂ ਡੇਗ ਦਿਆਂਗੇ, ਇਹ ਕੀ ਗੱਲ ਆ? ਕੰਮਾਂ ਕਰਨ ਵਾਸਤੇ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਬਣੇ ਹੋ। ਕਦੇ ਕੋਈ ਪੋਜ਼ਿਟਿਵ ਵੀ ਸੋਚ ਲਿਆ ਕਰੋ ਕਿ ਸਾਡਾ 5,500 ਕਰੋੜ ਆਰਡੀਐਫ ਦਾ ਪਿਆ, ਉਹ ਦੇ ਦਿਓ ਸਾਨੂੰ ਵਾਪਸ। ਸਾਡਾ ਐਨਐਚਐਮ ਦਾ ਪੈਸਾ ਪਿਆ, ਉਹ ਦੇ ਦਿਓ ਸਾਨੂੰ। ਜਦੋਂ ਜਦੋਂ ਸਾਡੇ ਤੋਂ ਚਾਵਲ ਤੇ ਗੇਹੂੰ ਲੈਣਾ ਹੁੰਦਾ, ਉਹ ਤਾਂ ਸਭ ਤੋਂ ਪਹਿਲਾਂ ਫੋਨ ਕਰ ਲੈਂਦੇ ਨੇ ਕਿ ਜਿੰਨਾ ਮਰਜ਼ੀ ਮੋਇਸਚਰ ਹੋਵੇ, ਅਸੀਂ ਖਰੀਦਾਂਗੇ। 220 ਲੱਖ ਟਨ, 220 ਲੱਖ ਮੀਟ੍ਰਿਕ ਟਨ ਚਾਵਲ ਦੇਣਾ, 140 ਲੱਖ ਮੀਟ੍ਰਿਕ ਟਨ ਕਣਕ ਦੇਣਾ, ਤਾਂ ਇਹਨਾਂ ਦਾ ਪੀਡੀਐਸ ਚੱਲਦਾ ਹੈ। ਜਿਹੜੇ ਚ ਕਹਿੰਦੇ ਨੇ 80 ਕਰੋੜ ਅਸੀਂ ਲੋਕਾਂ ਨੂੰ ਫ੍ਰੀ ਦਿੰਦੇ ਹਾਂ, ਕਿੱਥੋਂ ਦਿੰਦੇ ਆ? ਪੰਜਾਬ ਦਿੰਦਾ।
ਸੋ ਆ ਕੇ ਤੁਸੀਂ ਪੰਜਾਬ 'ਚ ਧਮਕੀਆਂ ਦਿੰਦੇ ਹੋ ਸਾਨੂੰ। ਸਾਡੇ ਕਿਸਾਨ ਜੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਤੁਸੀਂ ਹਰਿਆਣੇ ਦਾ ਬਾਰਡਰ ਸੀਲ ਐਦਾਂ ਕਰਦੇ ਹੋ ਜਿਵੇਂ ਮਤਲਬ ਇਜ਼ਰਾਈਲ ਤੇ ਯੂਕਰੇਨ ਦਾ ਬਾਰਡਰ ਹੋਵੇ ਉਹਨਾਂ ਦਾ। ਤੁਸੀਂ ਲੈ ਕੇ ਖੜ੍ਹ ਜਾਂਦੇ ਉੱਥੇ ਅਥਰੂ ਗੈਸ ਦੇ ਗੋਲੇ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਰਬੜ ਦੀਆਂ ਗੋਲੀਆਂ ਦੂਜੀਆਂ ਸਿੱਧੀਆਂ। ਇੱਕ ਮੁੰਡਾ ਮਾਰਤਾ ਤੁਸੀਂ ਸ਼ੁਭ ਕਰਨ। ਕੀ ਕਿਸਾਨ ਕੀ ਕਹਿੰਦੇ ਸੀਗੇ? ਗੱਲ ਕਰ ਲਓ ਸਾਡੇ ਨਾਲ। ਗੱਲ ਕਿਉਂ ਨਹੀਂ ਕਰਦੇ? ਦਿੱਲੀ ਨਹੀਂ ਜਾ ਸਕਦੇ। ਕਿਉਂ ਦਿੱਲੀ? ਮੈਂ ਲਾਹੌਰ ਭੇਜਾਂ ਫਿਰ ਉਹਨਾਂ ਨੂੰ? ਤੁਸੀਂ ਦਿੱਲੀ, ਜੇ ਤੁਸੀਂ ਆਏ ਹੋਏ ਹੋ ਦਿੱਲੀ, ਦੇਸ਼ ਦਿੱਲੀ ਤੋਂ ਚੱਲ ਰਿਹਾ, ਤਾਂ ਦਿੱਲੀ ਹੀ ਆਉਣਗੇ ਉਹ। ਮੁਸ਼ਕਲ ਹੱਲ ਕਰਨ ਵਾਸਤੇ ਦਿੱਲੀ ਹੀ ਆਉਣਗੇ। ਆਪ ਕੋਈ ਕੰਮ ਕਰਨਾ ਨਹੀਂ, ਕਿਸੇ ਹੋਰ ਨੂੰ ਕਰਨ ਨਹੀਂ ਦੇਣਾ। ਬਸ ਸਿਰਫ ਇਹ ਕੰਮ ਰੋਕਣਾ ਚਾਹੁੰਦੇ ਨੇ। ਇਹ ਨਹੀਂ ਚਾਹੁੰਦੇ ਭਗਵੰਤ ਮਾਨ ਸਕੂਲ ਕਿਉਂ ਬਣਾਉਣ ਲੱਗ ਗਿਆ, ਭਗਵੰਤ ਮਾਨ ਆਮ ਆਦਮੀ ਕਲੀਨਿਕ ਕਿਉਂ ਬਣਾਉਣ ਲੱਗ ਗਿਆ, ਭਗਵੰਤ ਮਾਨ ਨੇ ਬਿਜਲੀ ਫ੍ਰੀ ਕਿਉਂ ਕਰਤੀ, ਕੇਜਰੀਵਾਲ ਨੇ ਬਿਜਲੀ ਫ੍ਰੀ ਕਰਤੀ, ਦਿੱਲੀ ਦੇ ਸਕੂਲਾਂ ਦੇ ਰਿਜ਼ਲਟ, ਬੱਚੇ ਨੀਟ ਹੈ ਜੇਈ ਕਲੀਅਰ ਕਰਨ ਲੱਗੇ, ਜੱਜ ਬਣਨ ਲੱਗੇ ਦਿੱਲੀ ਦੇ ਗਰੀਬਾਂ ਦੇ ਬੱਚੇ। ਬਸ ਇਹ ਨਹੀਂ ਚਾਹੁੰਦੇ, ਕਹਿੰਦੇ ਇਹ ਗੱਲ ਫੈਲ ਨਾ ਜਾਵੇ, ਇਸ ਕਰਕੇ ਇਹਨਾਂ ਦੋਨਾਂ ਨੂੰ ਰੋਕ ਲਓ, ਬਸ ਇਹਨਾਂ ਦੋਨੇ ਸਟੇਟਾਂ ਨੂੰ ਰੋਕ ਲਓ, ਇਹ ਗੱਲ ਫੈਲ ਨਾ ਜਾਵੇ ਵੀ ਕੰਮ ਵੀ ਕਰਨੇ ਹੁੰਦੇ ਆ। ਇਹਨਾਂ ਨੇ ਸਿਰਫ ਤੇ ਸਿਰਫ ਹੁਣ ਤੱਕ ਪੋਲਰਾਈਜੇਸ਼ਨ ਦੀ ਰਾਜਨੀਤੀ ਕੀਤੀ ਹੈ। ਇਹਨੂੰ ਇਹਦੇ ਨਾਲ ਲੜਾ ਦਿਓ, ਇਹਨੂੰ ਇਹਦੇ ਨਾਲ ਲੜਾ ਦਿਓ, ਉਹਨੂੰ ਉਹ ਤੋਂ ਡਰਾ ਦਿਓ, ਉਹਨੂੰ ਉਹ ਤੋਂ ਡਰਾ ਦਿਓ। कौम को कबीलों में मत बांटिए, लंबे सफर को मीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਇਹ ਮੈਂ ਕਹਿਣਾ ਚਾਹੁੰਦਾ ਗ੍ਰਹਿ ਮੰਤਰੀ ਸਾਹਿਬ ਨੂੰ। ਗ੍ਰਹਿ ਮੰਤਰੀ ਸਾਹਿਬ ਕਹਿ ਰਹੇ ਨੇ डॉक्टर भीमराव अंबेडकर, उनकी आत्मा तड़पती होगी, उन्होंने सोचा नहीं होगा कि एक मुख्यमंत्री दिल्ली का जेल में भी मुख्यमंत्री है, इस्तीफा नहीं दिया। मैंने कहा बाबा साहब अंबेडकर की आत्मा उस वक्त बहुत तड़पती होगी, उन्होंने भी सोचा नहीं होगा कि एक तड़ी पार देश का गृह मंत्री बन जाएगा। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਪਹਿਲਾਂ। ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸਤੀਫਾ ਦੇਣਾ ਹੈ? ਇਹ ਤਾਂ ਚਾਹੁੰਦੇ ਆ ਤਾਂ ਕਿਸੇ ਨੂੰ ਵੀ ਮੈਨੂੰ ਫੜ ਕੇ ਅੰਦਰ ਕਰ ਦੇਣਗੇ, ਅਸਤੀਫਾ ਦੇ ਦੇ। ਕਿਉਂ ਬਈ? ਕੋਈ ਆਰੋਪ ਲੱਗੇ ਨੇ, ਦੋਸ਼ ਥੋੜੀ ਸਾਬਤ ਹੋਏ ਨੇ। ਚਲਾ ਸਕਦੇ ਆ, ਦਿੱਲੀ ਦੀ ਸਰਕਾਰ ਚੱਲੂਗੀ, ਜੇਲ੍ਹ 'ਚੋਂ ਚੱਲੂਗੀ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਭਗਵੰਤ ਮਾਨ ਜੇਲ੍ਹ 'ਚ ਕਿਉਂ ਮਿਲਣ ਚਲਾ ਗਿਆ। ਭਗਵੰਤ ਮਾਨ ਇਹ ਸ਼ੂਗਰ ਦੇ ਮਰੀਜ਼ ਨੇ। 2 ਤਰੀਕ ਨੂੰ ਮਾਨਯੋਗ ਕੋਰਟ ਦਾ ਆਦੇਸ਼ ਹੈ, ਦੁਬਾਰਾ ਜਾਣਾ ਪੈਣਾ। ਇਹ ਆਪਣੇ ਪਰਿਵਾਰ ਨਾਲ ਰਹਿ ਸਕਦੇ ਸੀਗੇ ਦਿੱਲੀ, ਪਰ ਇਹ ਇੱਥੇ ਆਏ ਹੋਏ ਨੇ। ਇਹਨਾਂ ਨੂੰ ਕੀ ਲੋੜ ਹੈ ਪੰਜਾਬ 'ਚ, ਕੀ ਲੈਣਾ ਇਹਨਾਂ ਨੇ? ਪਰਿਵਾਰ ਸਮੇਤ ਆਏ ਹੋਏ ਨੇ ਕਿ ਚਲੋ ਪਰਿਵਾਰ ਨਾਲ ਵੀ ਟਾਈਮ ਲਾ ਲਾਂਗੇ, ਨਾਲ ਲੋਕਾਂ ਨੂੰ ਅਵੇਅਰ ਕਰ ਦਈਏ, ਦੇਸ਼ ਬਚਾ ਲਈਏ, ਦੇਸ਼ ਵਾਸਤੇ ਆਏ ਹੋਏ ਨੇ। ਸੋ ਦੇਸ਼ ਭਗਤ ਬੰਦੇ ਆ, ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਇਨਕਮ ਟੈਕਸ ਦੇ ਕਮਿਸ਼ਨਰ ਨੇ ਇਹ, ਪ੍ਰੋਫੈਸਰ ਆਈਆਈਟੀ ਪ੍ਰੋਫੈਸਰੀ ਦੀ ਨੌਕਰੀ ਛੱਡ ਕੇ ਆਏ ਆ, ਲੰਡਨ ਤੋਂ ਪੜ੍ਹੇ ਹੋਏ ਆ।
ਮੈਂ ਬਹੁਤ ਫੇਮਸ ਕਲਾਕਾਰ ਸੀ, ਸਾਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਜੇ ਇਹ ਚੱਜਦੇ ਹੁੰਦੇ ਤਾਂ। ਆ ਕੇ ਹੁਣ ਧਮਕੀਆਂ ਦਿੰਦੇ ਆ ਇਹ। ਸੋ ਇਹ ਧਮਕੀਆਂ, ਗਿੱਦੜ ਧਮਕੀਆਂ ਨਹੀਂ ਚੱਲਣੀਆਂ। ਪੰਜਾਬੀ ਇਸ ਗੱਲ ਤੇ ਬਹੁਤ ਨਾਰਾਜ਼ ਨੇ। ਕੱਲ੍ਹ ਦੇ ਮੈਨੂੰ ਫੋਨ ਆ ਰਹੇ ਨੇ ਕਿ ਜੀ ਐਂ ਕਿਵੇਂ ਕਹਿ ਗਿਆ ਇਹ ਕਿ ਸਰਕਾਰ ਤੋੜ ਦਾਂਗੇ? ਕਿਵੇਂ ਤੋੜਨਗੇ, ਇਹ ਤਾਂ ਦੱਸ ਦਿਓ। ਰਾਸ਼ਟਰਪਤੀ ਰਾਜ ਲਾਉਂਗੇ, 356 ਯੂਜ਼ ਕਰੋਗੇ, ਜਾਂ ਬੰਦੇ ਖਰੀਦੋਗੇ, ਜਾਂ ਕੀ ਕਰੋਗੇ? ਇਹ ਪੰਜਾਬ ਹੈ ਜੀ, ਇੱਥੇ ਪੰਜਾਬੀ ਅਣਖ ਤੇ ਇੱਜ਼ਤ ਲਈ ਮਰ ਮਿਟਦੇ ਹੈ। ਸੋ ਸਾਡੀ ਪੰਜਾਬ ਦੀ ਤੁਸੀਂ ਜਿਹੜੀ ਗਰਿਮਾ ਹੈ, ਉਹਨੂੰ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰੋ। ਤੇ ਤੁਸੀਂ ਆ ਕੇ ਕਹਿੰਦੇ ਹੋ ਬਿੱਟੂ को मैं बड़ा बंदा बना दूंगा, इसको मैं छोटा बना दूंगा, तो आप भाग्य विधाता हो गए? तुम बनाओगे बड़ा बंदा, छोटा बंदा? एक उनका कह रहा है कि मोदी जी भगवान का रूप है, भगवान जगन्नाथ मोदी जी के भक्त हैं। ਤੁਸੀਂ ਦੇਖੋ ਹੰਕਾਰ ਦੀ ਹਾਈਟ। 2014 ਚ ਕਹਿੰਦਾ ਮੈਂ ਪ੍ਰਧਾਨ ਸੇਵਕ, 2019 ਚ ਕਹਿੰਦਾ ਮੈਂ ਚੌਂਕੀਦਾਰ, 2024 ਚ ਕਹਿੰਦਾ ਮੈਂ ਭਗਵਾਨ ਦਾ ਅਵਤਾਰ। ਕਿੱਥੇ ਤੱਕ ਪਹੁੰਚ ਗਿਆ ਹੈ? ਇਹ ਹੰਕਾਰ ਹੈ ਜੀ। ਪੰਜਾਬੀ ਦੀ ਕਹਾਵਤ ਹੈ, ਅੱਤ ਤੇ ਖੁਦਾ ਦਾ ਵੈਰ। ਇਹ ਅੱਤ ਕਰ ਰਹੇ ਨੇ, ਇਹਨੂੰ ਪਤਾ ਨਹੀਂ ਹੈਗਾ ਆੜੇ ਤੇ ਅਧਕ ਤੱਤਾ ਅੱਤ। ਜਦੋਂ ਅੱਤ ਹੋ ਜੇ, ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਤੁਹਾਡਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ, ਉਸ ਤੋਂ ਬਾਅਦ ਸਵਾਲ ਲੈ ਲਾਂ।
जैसा भी मान साहब ने कहा, हेलो हेलो, जैसा भी मान साहब ने कहा कि कल गृह मंत्री अमित शाह जी लुधियाना आए थे और वहाँ पे पहले तो उन्होंने पंजाब के लोगों को खूब गाली गलौज किया, गालियाँ दी पंजाब के लोगों को, और फिर धमकी दे के चले गए पूरे पंजाब के 3 करोड़ लोगों को कि 4 जून के बाद तुम्हारी जो तुम लोगों ने सरकार चुनी है पंजाब के लोगों ने, उस सरकार को गिरा देंगे और जिस शख्स को तुम लोगों ने अपना मुख्यमंत्री बनाया है उस शख्स को मुख्यमंत्री से हटा देंगे। इस किस्म की गुंडागर्दी और इस किस्म की भाषा आज तक इस देश में किसी गृह मंत्री ने नहीं की कि किसी राज्य के अंदर जाके इस तरह से गुंडागर्दी करके और खुलेआम वहाँ की पूरी आवाम को धमकी दे के चले जाएं। एक तरह से पूरे पंजाब के लोगों को, पंजाबियों को चैलेंज दे के गए हैं। पंजाब के लोग, जैसा अभी मैंने मान साहब ने भी बताया कि जब से वो कह के गए हैं पंजाब में बहुत गुस्सा है इसको लेके, लोगों में बहुत गुस्सा है। सुबह से मेरे पास भी बहुत फ़ोन आ चुके कि अमित शाह जी समझते क्या हैं अपने आप को और वो पंजाब के लोगों को क्या समझते हैं।
लोग पूछना चाहते हैं अमित शाह जी से कि 117 में से 92 एमएलए हैं, आपके 3 एमएलए हैं, आप इन 92 एमएलए को कैसे, सरकार कैसे गिराओगे? आपके पास क्या प्लान है? पंजाब के लोगों को ईडी भेज के डराओगे? पंजाबियों को ईडी भेज के डराओगे? सीबीआई भेज के डराओगे या खरीदोगे? कितना दाम लगाओगे पंजाबियों का? कितना पैसा है तुम्हारे पास? कितना दाम लगाओगे पंजाबियों का? और या राष्ट्रपति शासन लगाओगे? क्या प्लान बनाया है तुम लोगों ने? क्या षड्यंत्र रचा है पंजाब की चुनी हुई सरकार को गिराने का और मुख्यमंत्री को हटाने का? मैं पंजाब के लोगों से पूछना चाहता हूं कि क्या इस किस्म की गुंडागर्दी बर्दाश्त करोगे? पंजाब के लोगों का दिल बहुत बड़ा है, प्यार से मांगते तो एक आध सीट दे भी देते, लेकिन इस तरह के धमकी और गुंडागर्दी करके करोगे तो ये देख लेना अमित शाह जी, फिर बड़ा मुश्किल हो जाएगा आपके लिए। पंजाब के लोगों को इस तरह से धमकी देना बंद करो। इनका मकसद एक ही है, पंजाब में जो फ्री बिजली मिल रही है इसे खत्म करना चाहते हैं। पंजाब की फ्री बिजली को किसी भी हालत में बंद करना चाहते हैं। इस किस्म की धमकी ये दिल्ली में भी मेरे को देते हैं और अब पंजाब को धमकी देने पे उतर आए। मैं पंजाब के लोगों को कहना चाहता हूं कि फ्री बिजली चालू रखना चाहते हो तो 13 की 13 सीट आम आदमी पार्टी को दो, नहीं तो ये पता नहीं क्या क्या षड्यंत्र करके क्या क्या कर देंगे। आम आदमी पार्टी के हाथ मजबूत करो, 13 की 13 सीट आम आदमी पार्टी को दो, भगवंत मान साहब के यहाँ पे हाथ मजबूत करो ताकि केंद्र के साथ हम आपकी तरफ से लड़ने के लिए मजबूत हो सकें। 2 साल पहले इन्होंने किसानों को रोका, किसान दिल्ली की तरफ कूच किए, वो दिल्ली जाना चाहते थे। दिल्ली किसी के पिताजी की तो है नहीं, 140 करोड़ लोगों की दिल्ली है, देश की राजधानी है, कोई भी जा सकता है दिल्ली। पंजाब के किसानों को दिल्ली के बॉर्डर पे रोका, वहां पे सड़क पे कीलें लगा दी, बोल्डर, बड़े बड़े बोल्डर रख दिए और उनको दिल्ली के अंदर नहीं जाने दिया। एक साल तक किसान वहां बैठे रहे, लेकिन इनकी तानाशाही खत्म नहीं हुई और इस एक साल के अंदर 700 किसानों ने अपनी जान गंवाई। उन 700 में अधिकतर किसान पंजाब के थे। ये लोग नफरत करते हैं पंजाब के लोगों से, पंजाबियों से। मोदी और अमित शाह की जोड़ी नफरत करती है पंजाब के लोगों से।
हमारी सरकार बनी पंजाब के अंदर, पंजाब के लोगों की मर्जी, किसी को भी वोट दें। संविधान कहता है कि चुनाव में किसी को भी वोट दे सकते हो, जनतंत्र है। उन्होंने हमारी सरकार चुन के भेजी और जब से हमारी सरकार बनी है केंद्र सरकार ने अपने फंड रोक दिए। 9,000 करोड़ रुपए पंजाब के लोगों का जो हक था, 5,500 करोड़ आरडीएफ का पैसा, जिससे कि गांव-गांव के अंदर सड़कें बननी थी, नेशनल हेल्थ मिशन का पैसा जिससे मोहल्ला क्लिनिक बनने थे, 9,000 करोड़ रुपए उन्होंने रोक दिए, क्योंकि वो पंजाब का विकास नहीं होने देना चाहते, पंजाब का विकास रोकना चाहते हैं। क्यों? आपका कसूर क्या है? पंजाब के लोगों का कसूर है कि तुमने आम आदमी पार्टी की सरकार क्यों चुनी। लेकिन कल जो इन्होंने किया है वो तो हद हो गई है। सीधे सीधे गुंडागर्दी और तानाशाही के ऊपर उतर आए हैं कि हम पंजाब के लोगों की सरकार गिरा देंगे, मुख्यमंत्री को हटा देंगे। मैं अमित शाह जी से कहना चाहता हूं, पहले 4 जून को अपनी सरकार बना लो, अपने बारे में सोचो, पंजाब के लोगों को धमकियां देना बंद करो। पंजाब के लोग इस बार जब बटन दबाने जाएंगे तब आपको सबक सिखाएंगे, आपकी धमकी का जवाब देंगे।
क्या आपकी कैंपेन का एक मुख्य हिस्सा होगा अब आगे जो कैंपेन बढ़ेगी, इस बात को लेकर आप लोगों की?
ज़रूर बोलेंगे लोगों को, लोगों को जाके कहेंगे कि तुमको धमकियां दे रहे हैं। लोगों में वैसे ही बहुत गुस्सा है, उनका वीडियो खूब वायरल हो रहा है, लोगों में वैसे ही बहुत गुस्सा है, हमें कहने की भी ज़रूरत नहीं है, पर हम भी बात करेंगे लोगों से।
जी, ऐसा नहीं लगा कि आम आदमी पार्टी और बीजेपी के बीच में चुनाव लाने की कोशिश हो रही है, जिसके कारण अमित शाह ने इस तरह बयानबाजी की? इससे पहले उन्होंने पीएम ने भी बयानबाजी दी थी। कल ये भी कहा गया कि पंजाब एटीएम बन गया है।
देखिए, अगर उनको लगता है कि इस तरह से गाली गलौज करके चुनाव में वो प्लेयर बन जाएंगे तो फिर तो कोई भी सड़क छाप आके गालियां देना चालू कर देगा। ऐसे गाली देने से नहीं, आपने क्या काम किया, आप आगे क्या काम करोगे, उस पे वोट मिलता है। वोट इस पे नहीं मिलता कि कितनी बड़ी बड़ी और गंदी गंदी गालियां देते हो आप।
अमित जी, उन्होंने ये भी कहा है कि पंजाब की जो राजनीति है, उस पर अर्बन नक्सलवाद की छाप है।
तो वही तो मैं कह रहा हूं कि रोज उठ के गालियां देते हैं। 10 साल देश की सरकार चलाने के बाद अगर किसी प्रधानमंत्री के पास अपने काम गिनाने के लिए कुछ नहीं है, जैसा मान साहब ने अभी कहा, 2 ही साल हुए इनको काम किए हुए, अब जब जाते हैं तो कहते हैं बिजली आ रही है फ्री, लोग कहते हैं हाँ जी आ रही है। बिजली आ रही है 24 घंटे, पावर कट तो नहीं लग रहे, लोग कहते हैं नहीं जी नहीं लग रहे। फ्री दवाइयाँ मिल रही हैं, हाँ जी मिल रही हैं। हम 2 साल में अपने काम गिना रहे हैं, ये 10 साल के अंदर प्रधानमंत्री ने कोई काम नहीं किया। अब ये कहता है भगवंत मान अर्बन नक्सल है, अगर इनको वोट दिया तो ये तुम्हारे घर की टूटी उठा के भाग जाएंगे, इनको वोट दिया तो 2 भैंस है तो एक भैंस लेके भाग जाएंगे। ये क्या है? किस किस्म के प्रधानमंत्री हैं और किस किस्म के गृह मंत्री हैं? 75 साल के अंदर भारत ने ऐसे प्रधानमंत्री और ऐसे गृह मंत्री आज तक नहीं देखे।